ਜੀ ਸਤਿ ਸ਼੍ਰੀ ਅਕਾਲ ਜੀ। ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਵਿਸਾਖੀ ਤੇ ਆਪਾਂ ਵੀ ਤਿਆਰ ਹੋ ਗਏ ਆ। ਮੈਂ ਤੇ ਮਨਨ ਨੇ ਵਾਈਟ ਕੁੜਤਾ ਪਜਾਮਾ ਤੇ ਯੈਲੋ, ਮੰਮੀ ਨੇ ਵੀ ਯੈਲੋ ਸਾਡੇ ਨਾਲ ਮੈਚਿੰਗ ਕੀਤੀ ਆ। ਤੇ ਗੁਰਦੁਆਰੇ ਚੱਲੇ ਆ ਮੱਥਾ ਟੇਕਣ ਆਪਾਂ, ਕੈਲਗਰੀ ਦਸ਼ਮੇਸ਼ ਦਰਬਾਰ ਗੁਰਦੁਆਰਾ। ਤੇ ਤੁਹਾਨੂੰ ਗੁਰਦੁਆਰੇ ਦੀ ਰੌਣਕਾਂ ਦਿਖਾਉਂਦੇ ਅੱਜ। ਤੇ ਮਨਨ ਜੈ ਕਰ ਦੋ, ਜੈ ਜੈ। Very good, very good. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਐਂਟਰ ਹੋ ਰਹੇ ਹਾਂ ਆਪਾਂ, ਰੌਣਕਾਂ ਲੱਗੀਆਂ ਹੋਈਆਂ ਨੇ। ਸਲੋਲੀ ਸਲੋਲੀ ਅੰਦਰ ਗੱਡੀ ਖੜਦੇ ਆ ਪਾਰਕਿੰਗ ਵੱਲ। ਰੇਡੀਓ ਵਾਲਿਆਂ ਦੇ ਵੀ ਬੂਥ ਲੱਗੇ ਹੋਏ ਆ, ਲਾਈਵ ਟੈਲੀਕਾਸਟ ਚੱਲ ਰਿਹਾ ਹੈ।
ਪਰਮੀਤ ਨਾਲ ਪਹਿਲਾਂ ਆਪਾਂ ਕੰਮ ਸ਼ੁਰੂ ਕੀਤਾ ਜਦੋਂ ਯੂਥ ਨੂੰ ਇਨਵੋਲਵ ਕੀਤਾ ਸੀ ਸਾਡੇ ਆਪਾਂ ਤੁਸੀਂ।
ਠੀਕ। ਲਓ ਜੀ, ਆ ਗਏ ਗੁਰਦੁਆਰਾ ਸਾਹਿਬ। ਅੱਜ ਵੀ ਸੇਮ ਜਗ੍ਹਾ ਪਾਰਕਿੰਗ ਮਿਲੀ ਸਾਨੂੰ। ਇੱਧਰ ਗੁਰਦੁਆਰਾ ਸਾਹਿਬ ਹੈ, ਲੈਫਟ ਸਾਈਡ। ਇੱਧਰ ਲੰਗਰ ਸੇਵਾ ਚੱਲ ਰਹੀ ਹੈ, ਚਾਹ, ਪਕੌੜੇ, ਜਲੇਬੀਆਂ। ਇੱਧਰ ਆਪਾਂ ਬਾਅਦ ਵਿੱਚ ਆਉਂਦੇ ਆ ਜੀ। ਇੱਧਰ ਹੀ ਐਂਟਰੀ ਆ ਜਾਓ। ਇੱਧਰ ਲੰਗਰ ਸੇਵਾ ਚੱਲ ਰਹੀ ਹੈ। ਇੱਥੋਂ ਐਂਟਰੈਂਸ ਹੈ। ਇਹ ਸਾਰਾ ਏਰੀਆ ਫਰੰਟ ਵਾਲਾ ਨਵਾਂ ਬਣਿਆ ਹੈ, ਪ੍ਰੋਪਰ ਨਵੀਂ ਕੰਸਟਰਕਸ਼ਨ ਹੋਈ ਹੈ ਇੱਧਰ। ਇੱਧਰੋਂ ਦੀ ਐਂਟਰੀ ਹੋ ਰਹੀ ਹੈ ਹੁਣ। ਇੱਥੋਂ ਸੇਵਾ ਵਿੱਚ ਫ੍ਰੀ ਬੱਚਿਆਂ ਲਈ ਟੀ-ਸ਼ਰਟਾਂ ਦਿੱਤੀਆਂ ਜਾ ਰਹੀਆਂ ਨੇ ਊੜਾ ਐਰਾ ਵਾਲੀ, ਤੇ ਬਹੁਤ ਵਧੀਆ ਚੀਜ਼ ਹੈ।
ਕਬਨ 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 ਗੁਣ ਕਹੀਐ, ਅੰਤ ਨਹੀਂ ਕਛ ਪਾਰੈ। ਕਬਨ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਰਾਖੋ ਪੈਜ ਤੁਮਾਰੀ। ਹਰ ਜੀਓ ਹਰ ਜੀਓ।
ਇਹ ਸੰਗਤਾਂ ਨੇ ਸੇਵਾ ਜੋ ਕੀਤੀ, ਸਾਰਾ ਸਮਾਨ ਇੱਥੇ ਰੱਖਿਆ ਹੈ। ਆਓ ਸਾਧ ਸੰਗਤ ਜੀ, ਗੁਰੂ ਘਰ ਦਾ ਪ੍ਰਸ਼ਾਦਾ ਛਕ ਲਓ ਜੀ।
ਨਾ ਪੀਜੈ ਗੋਬਿੰਦ ਹਰ ਪਾਵੈ ਪੈਜ ਰਖਾਈਐ।
ਲੋ ਜੀ, ਬ੍ਰੈਡ ਪਕੌੜੇ ਆ ਗਏ ਆ ਗਰਮਾ ਗਰਮ, ਨਾਲ ਚਾਹ ਵੀ ਲੈ ਆਂਦੀ ਆਪਾਂ ਆਪਾਂ ਛਕਦੇ ਆ।
ਖਾਂਦੇ ਜੇ ਕੀ ਖਾਂਦੇ? ਕੀ ਖਾਂਦੇ ਮਨਹਰ? ਕੀ ਖਾਂਦੇ?
ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖਣ ਸਾਰਿਆਂ ਨੂੰ, ਮਿਹਰ ਭਰਿਆ ਹੱਥ ਬਣਾਏ ਰੱਖਣ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।